ਹਾਂਜੀ ਦੋਸਤੋ, ਅੱਜ ਅਸੀਂ ਡਾਇਕਨ ਇਨਵਰਟਰ ਏਸੀ ਦਾ ਐਰਰ ਫਾਈਂਡ ਕਰਨ ਲੱਗੇ ਹਾਂ। ਸਭ ਤੋਂ ਪਹਿਲਾਂ ਮੈਂ ਆਪਣੇ ਭਰਾਵਾਂ ਨੂੰ ਦੱਸ ਰਿਹਾ ਹਾਂ ਕਿ ਜੋ ਜਿਸ ਨੂੰ ਨਹੀਂ ਪਤਾ ਕਿ ਐਰਰ ਕਿਸ ਤਰ੍ਹਾਂ ਕੱਢਣੇ ਹਨ। ਇਹ ਇਨਵਰਟਰ ਏਸੀ ਦੇ ਐਰਰ ਕੱਢਣ ਲਈ ਸਾਨੂੰ
ਮੋਡ ਅਤੇ ਟੈਂਪਰੇਚਰ ਅਪ ਡਾਊਨ ਨੂੰ ਇਕਸਾਰ ਪ੍ਰੈਸ ਕਰਨ ਨਾਲ ਸਾਡੇ ਐਰਰ ਸ਼ੋ ਹੋ ਜਾਂਦੇ ਹਨ ਅਤੇ ਅਸੀਂ
ਅਸੀਂ ਉਸ ਨੂੰ ਫਾਈਂਡ ਕਰਕੇ ਏਸੀ ਦਾ ਫਾਲਟ ਜਾਣ ਸਕਦੇ ਹਾਂ।
ਜਿਸ ਤਰ੍ਹਾਂ ਇਸ ਏਸੀ ਵਿੱਚ you to the error ਆ ਰਿਹਾ ਹੈ ਅਤੇ ਇਸ ਨਾਲ ਲੌਂਗ ਬੀਪ ਦੀ ਆਵਾਜ਼ ਵੀ ਆ ਰਹੀ ਹੈ, ਅਤੇ ਅਸੀਂ ਆਪਣਾ ਫਾਲਟ ਨੂੰ ਜਾਣਨ ਲਈ ਇਸ ਦੇ ਐਰਰ ਕੋਡ ਨੂੰ ਫਾਈਂਡ ਕਰਾਂਗੇ ਅਤੇ ਇਸ ਤੋਂ ਬਾਅਦ ਇਸ ਵਿੱਚ ਜੋ ਫਾਲਟ ਹੈ ਉਸ ਨੂੰ ਸੋਲਵ ਕਰਾਂਗੇ। You to error ਸਾਡੀ ਆਊਟਡੋਰ ਪੀ ਸੀ ਬੀ ਦਾ ਫਾਲਟ ਹੈ ਅਤੇ ਅਸੀਂ ਆਊਟਡੋਰ ਪੀ ਸੀ ਬੀ ਨੂੰ ਬਦਲ ਕੇ ਆਪਣੀ ਕੰਪਲੇਂਟ ਨੂੰ ਸੋਲਵ ਕਰਾਂਗੇ। ਇਸ ਵੀਡੀਓ ਵਿੱਚ ਦੋਸਤੋ ਇੰਨਾ ਹੀ। ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਿਓ ਮੇਰੇ ਚੈਨਲ ਨੂੰ, ਤਾਂ ਕਿ ਇਸ ਤਰ੍ਹਾਂ ਦੀ ਵੀਡੀਓ ਮੈਂ ਅੱਗੇ ਤੋਂ ਤੁਹਾਡੇ ਨਾਲ ਸ਼ੇਅਰ ਕਰਦਾ ਰਹਾਂ। ਧੰਨਵਾਦ।